ਤੇ 13 ਕੁ ਸਾਲ ਦੀ ਉਮਰ ਸੀ, 8ਵੀਂ 'ਚ ਪੜ੍ਹਦਾ ਸੀ। ਤੇ ਸਭ ਬੱਚੇ ਨੂੰ ਮਤਲਬ ਕਿ ਸ਼ੂਗਰ ਹੋ ਗਈ 2 ਕੁ ਮਹੀਨਿਆਂ ਦੇ ਵਿੱਚ ਵਿੱਚ। ਸ਼ੂਗਰ ਜਿਹੜੀ ਹੈਗੀ, ਸ਼ੂਗਰ ਦੀ ਹਾਲਤ ਦੇ ਨਾਲ ਬੱਚਾ ਤੁਰਦਾ ਹੋ ਗਿਆ ਦੁਨੀਆ ਤੋਂ।
ਇਹ ਆ ਮਿਹਨਤਕਸ਼ ਲੋਕਾਂ ਦੇ ਹੱਥ।
ਹਾਂਜੀ।
ਇਹਨਾਂ ਦੇ ਨਾਲ ਇਸ ਬੰਦੇ ਨੇ ਆਪਣੀ ਸਾਰੀ ਜ਼ਿੰਦਗੀ ਜਿਹੜੀ ਚਾਰ ਜੀ ਪਰਿਵਾਰ ਦੇ ਵੀ ਪਾਲ ਰਿਹਾ। ਚਲੋ ਹੁਣ ਮਿੱਟੀ ਮਾਟੀ ਪਵਾ ਕੇ ਆਪਣਾ ਘਰ ਜਗ੍ਹਾ ਤੇ ਬਹਿਣ ਵਾਸਤੇ ਬਣਾ ਲਈ ਹੈ ਤੇ ਹੁਣ 400 ਰੁਪਈਏ ਦੇ ਨਾਲ ਇੱਥੇ ਕੋਈ ਘਰ ਨਹੀਂ ਬਣ ਸਕਦਾ। ਤੇ ਗਰਮੀਆਂ ਦੇ ਦਿਨਾਂ 'ਚ ਵੀ ਫਿਰ ਇਹਨਾਂ ਤਰਪਾਲਾਂ ਥੱਲੇ ਕੱਟਣਾ ਬੜਾ ਔਖਾ
ਬੜਾ ਔਖਾ ਜੀ, ਮਤਲਬ ਕਿ ਆਪਦਾ ਟਾਈਮ ਪਾਸ ਜਿਵੇਂ ਰੱਬ ਕਰਾ ਰਿਹਾ ਉਵੇਂ ਕਰਨ ਡਏ ਆ ਜੀ।
ਜੀ, ਤੁਸੀਂ ਦੱਸ ਰਹੇ ਕਿ ਬੇਟੀ ਇੱਕ ਤੁਹਾਡੀ?
ਹਾਂਜੀ।
ਕਿੰਨੀ ਉਮਰ ਹੋ ਗਈ ਉਹਦੀ?
ਉਹਦੀ 16-17 ਸਾਲ ਦੀ ਉਮਰ ਹੋ ਗਈ ਹੈ ਜੀ।
ਅੱਜ ਕਿੱਥੇ ਗਈ ਉਹ?
ਭਾਈ ਦਿਹਾੜੀ ਦੱਪਾ ਗਈ ਹੈ ਜੀ।
ਉਹ ਵੀ ਦਿਹਾੜੀ ਕਰਦੀ ਹੈ?
ਉਹ ਵੀ ਦਿਹਾੜੀ ਕਰਨ ਗਈ।
ਮਾਤਾ ਜੀ ਵੀ ਚੱਲ ਜਾਂਦੇ ਦਿਹਾੜੀ?
ਇਹ ਵੀ ਚੱਲ ਜਾਂਦੇ ਆ, ਮਾਵਾਂ ਧੀਆਂ ਹੀ ਚੱਲ ਜਾਂਦੀਆਂ ਜੀ।
ਅੱਛਾ, ਅੱਛਾ। ਤੇ ਇੱਕ ਬਜ਼ੁਰਗ ਬਿਮਾਰ ਘਰ ਦੇ ਵਿੱਚ ਹੈ?
ਹਾਂਜੀ, ਬਜ਼ੁਰਗ ਬਿਮਾਰ ਆ, ਮਤਲਬ ਕਿ ਬਾਥਰੂਮ ਵਾਲੀ ਨਾਲੀ ਲੱਗੀ ਆ।
ਇਹ 18 ਗੁਰਦੁਆਰਾ ਸਾਹਿਬ ਹੋਣ, ਸ਼ਮਸ਼ਾਨ ਘਾਟਾਂ ਦੀ ਗਿਣਤੀ ਕੋਈ ਨਹੀਂ, ਪੈਲੀ ਦੀ ਗਿਣਤੀ ਮਿਣਤੀ ਕੋਈ ਨਹੀਂ, ਬਹੁਤ ਸਾਰੀ ਪੈਲੀ ਹੈ ਤੇ ਇੱਕ ਗਰੀਬ ਨੂੰ ਯਾਰ ਇੱਕ ਕੁੱਲਾ ਵੀ ਨਾ ਤੁਸੀਂ ਬਣਾ ਕੇ ਦਿਓ, ਇਹ ਬਹੁਤ ਸਵਾਲਾਂ ਦੇ ਘੇਰੇ ਦੇ ਵਿੱਚ ਗੱਲ ਆਉਂਦੀ ਹੈ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਨਾ ਗਾਣਾ ਸੁਣਦੇ ਹੁੰਦੇ ਆ ਨਾ ਆਪਾਂ, ਸਤਿੰਦਰ ਸਰਤਾਜ ਦਾ ਇੱਕ ਗੀਤ ਆਇਆ ਸੀ ਪਿੱਛੇ ਜਿਹੇ, ਮੈਂ ਲਿਖਣਾ ਚਾਹੁੰਦਾ ਹਾਂ ਕੋਈ ਦਰਦ ਗਰੀਬਾਂ ਦਾ, ਜਿਨ੍ਹਾਂ ਨਾਲ ਪੈ ਗਿਆ ਏ ਕੋਈ ਜ਼ੋਰ ਨਸੀਬਾਂ ਦਾ, ਸ਼ਾਇਦ ਇਸ ਤਰ੍ਹਾਂ ਕੁਛ ਲਿਖਿਆ ਸੀ ਉਹਨਾਂ ਨੇ। ਅੱਜ ਉਸ ਤਰ੍ਹਾਂ ਦਾ ਬਿਲਕੁਲ ਹਾਲਾਤ ਤੁਹਾਨੂੰ ਦਿਖਾਉਣ ਲੱਗਾ। ਸ਼ਾਇਦ ਇਹੋ ਘਰ ਦੇਖ ਕੇ ਹੀ ਉਹਦੇ ਮਨ 'ਚ ਆਈ ਹੋਊਗੀ ਕਿ ਯਾਰ ਇਹਨਾਂ ਗਰੀਬਾਂ ਦੇ ਹਾਲਾਤ ਕੌਣ ਵੇਖੇਗਾ। ਅੱਜ ਮੈਂ ਛੱਪੜ ਦੇ ਕਿਨਾਰੇ ਖੜਾ, ਇਧਰਲੇ ਪਾਸੇ ਛੱਪੜ ਹੈ, ਇੱਕ ਵਾਰੀ ਤਸਵੀਰ ਵੀ ਦਿਖਾ ਦਿਓ ਨਾਲ। ਇਹ ਛੱਪੜ ਹੈ ਤੇ ਛੱਪੜ ਦੇ ਇਸ ਬਿਲਕੁਲ ਕਿਨਾਰੇ ਦੇ ਉੱਤੇ ਵਿੱਚੋਂ ਵਿੱਚ ਛੱਪੜ ਨੂੰ ਪੂਰ ਕੇ ਤੇ ਉੱਥੇ ਇੱਕ ਪਰਿਵਾਰ ਵਸ ਰਿਹਾ ਹੈ ਤੇ ਪਰਿਵਾਰ ਦੇ ਹਾਲਾਤ ਤੁਹਾਨੂੰ ਅੱਜ ਦਿਖਾਉਣੇ ਆ। ਪਹਿਲਾਂ ਤੇ ਆਹ ਗੇਟ ਦਰਵਾਜ਼ਾ ਦੇਖ ਲਓ ਜੀ, ਇਹ ਦਰਵਾਜ਼ਾ ਹੈ, ਬੋਰੀਆਂ ਪਾਈਆਂ ਹੋਈਆਂ, ਨਾਲ ਡੰਡੇ ਬੱਧੇ ਹੋਏ ਨੇ, ਡੰਡੇ ਬੰਨ੍ਹ ਕੇ ਇਹ ਦਰਵਾਜ਼ਾ ਹੈ। ਅੱਜ ਕੱਲ੍ਹ ਮੇਰਾ ਖਿਆਲ ਆ ਵੀ ਕੋਈ ਲੋਹੇ ਦਾ ਦਰਵਾਜ਼ਾ ਵੀ ਲਵਾ ਲੇ ਤੇ ਉਹ ਵੀ ਸੇਫ ਨਹੀਂ ਹੈਗਾ, ਪਰ ਧੰਨ ਹੈ ਯਾਰ ਆਹ ਜ਼ਿੰਦਗੀ ਜਿਹੜੀ ਆ ਬੋਰੀ ਦੇ ਦਰਵਾਜ਼ੇ ਨਾਲ ਆਪਣਾ ਗੁਜ਼ਾਰਾ ਕਰ ਰਹੀ ਹੈ। ਕੋਈ ਦੂਸਰੀ ਗੱਲ ਇਹ ਵੀ ਆ ਵੀ ਇਹਨਾਂ ਵਿਚਾਰਿਆਂ ਨੂੰ ਇਹ ਵੀ ਹੈਗਾ ਵੀ ਸਾਡਾ ਕਿਹੜਾ ਕੋਈ ਸੋਨਾ ਲੁੱਟ ਕੇ ਲੈ ਜੂ, ਹੈਨਾ। ਉਹ ਵੱਡੇ ਵੱਡੇ ਮਹਿਲਾਂ ਵਾਲਿਆਂ ਨੂੰ ਤੇ ਇਹੀ ਹੋਏਗਾ ਨਾ ਵੀ ਸਾਡਾ ਕੋਈ ਸੋਨਾ ਲੁੱਟ ਕੇ ਲੈ ਜੂ ਜਾਂ ਕੋਈ ਹੋਰ ਚੀਜ਼ ਲੁੱਟ ਕੇ ਲੈ ਜੂ, ਪਰ ਇਹਨਾਂ ਨੂੰ ਕੋਈ, ਇਹਨਾਂ ਦੀ ਜਿਹੜੀ ਜ਼ਿੰਦਗੀ ਸਿਰਫ ਰੋਜ਼ੀ ਰੋਟੀ ਤੇ ਅੜੀ ਆ। ਘਰ ਦੀਆਂ ਦੀਵਾਰਾਂ ਦੇਖ ਲਓ, ਆਹ ਕਾਨਿਆਂ ਦੇ ਜਿਹੜੇ ਛਿਲਕੇ ਹੁੰਦੇ ਨੇ ਜਾਂ ਕਾਨੇ ਆ ਜਾਂ ਕੁਝ ਕਾਹੀ ਮਿਲਾ ਕੇ ਤੇ ਇਹਦੀਆਂ ਦੀਵਾਰਾਂ ਬਣਾਈਆਂ ਗਈਆਂ ਨੇ। ਬਹੁਤ ਸਾਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ। ਇਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਇਹ ਇੱਕ ਛੋਟਾ ਜਿਹਾ, ਜਿਹਨੂੰ ਆਪਾਂ ਬੈਠਕ ਕਹਿ ਲਈਏ ਜਾਂ ਬੈੱਡਰੂਮ ਕਹਿ ਲਈਏ, ਇਹ ਕਿਉਂਕਿ ਇੱਥੇ ਬਜ਼ੁਰਗ ਰਾਤ ਸੌਂਦਾ ਹੈ। ਇੱਕ ਕੁੱਲੀ ਬਜ਼ੁਰਗ ਦੀ ਤੇ ਇੱਕ ਉਹਨਾਂ ਦੀ ਖੁਦ ਦੀ ਪਰਿਵਾਰ ਦੀ ਹੈ। ਅੰਦਰ ਦੇ ਹਾਲਾਤ ਵੀ ਇੱਕ ਵਾਰੀ ਦਿਖਾ ਦਿਓ ਵੀ ਸਿਰਕੀ ਦੀ ਛੱਤ ਜਿਹੜੀ ਉਹ ਪਾਈ ਹੋਈ ਹੈ ਤੇ ਜਦੋਂ ਬਰਸਾਤ ਆਉਂਦੀ ਹੋਊਗੀ ਤੇ ਇੱਥੇ ਇੱਕ 75-80 ਸਾਲ ਦਾ ਬਜ਼ੁਰਗ ਬਾਬਾ ਸੌਂਦਾ ਹੈ। ਅੱਜ ਉਹ ਦਵਾਈ ਲੈਣ ਗਿਆ ਹਸਪੀਟਲ ਤੇ ਅੱਜ ਸਾਨੂੰ ਉਹ ਨਹੀਂ ਮਿਲਿਆ।
ਤੇ ਇਹ ਪਰਿਵਾਰ ਜਿਹੜਾ ਇੱਥੇ ਬਜ਼ੁਰਗ ਵਸਦਾ ਤੇ ਸਭ ਤੋਂ ਜ਼ਿਆਦਾ ਸਰਦੀ ਤੁਹਾਨੂੰ ਪਤਾ ਬਜ਼ੁਰਗਾਂ ਨੂੰ ਹੀ ਲੱਗਦੀ ਹੈ। ਇੱਥੇ ਬਜ਼ੁਰਗ ਰਹਿੰਦਾ ਰਾਤ ਨੂੰ ਤੇ ਸਰਦੀ ਦਾ ਮੌਸਮ ਹੁਣੇ ਹੁਣੇ ਲੰਘਿਆ ਅਜੇ, ਅਜੇ ਵੀ ਸਰਦੀ ਜਿਹੜੀ ਰਾਤ ਨੂੰ ਪੈਂਦੀ। ਤੇ ਇਹ ਜੇ ਉਹ ਬਾਥਰੂਮ ਜਿੱਥੇ ਪਰਿਵਾਰ ਦਾ ਇਸ਼ਨਾਨ ਪਾਣੀ ਹੁੰਦਾ ਹੈ। ਲਓ ਜੀ, ਇੱਥੇ ਨਾ ਕੋਈ ਛੱਤ ਹੈ। ਇਹ ਹੈ ਸਵੱਛ ਭਾਰਤ ਦੀ ਅਸਲੀ ਨਿਸ਼ਾਨੀ। ਇਹ ਹੈ ਸਵੱਛ ਭਾਰਤ, ਜਿਹਦੇ ਮੁਤਹਿਤ ਸਰਕਾਰ ਵੱਲੋਂ ਇੱਕ ਦਾਅਵਾ ਕੀਤਾ ਗਿਆ ਸੀਗਾ ਕਿ ਹਰ ਪਰਿਵਾਰ ਨੂੰ ਇੱਕ ਸੋਹਣਾ ਵਾਸ਼ਰੂਮ ਜਿਹੜਾ ਵਾ, ਬਾਥਰੂਮ ਜਿਹੜਾ ਵਾ, ਉਹ ਬਣਾ ਕੇ ਦਿੱਤਾ ਜਾਊਗਾ। ਇਹ ਉਹ ਸਵੱਛ ਭਾਰਤ ਦੀ ਪੋਲ ਖੋਲ੍ਹਦੀ ਹੋਈ ਬਹੁਤ ਵੱਡੀ ਤਸਵੀਰ ਹੈ। ਇੱਧਰਲੇ ਪਾਸੇ ਵੀ ਇਸੇ ਤਰ੍ਹਾਂ ਹੀ ਸਟੋਰ ਬਣਾਇਆ ਹੋਇਆ। ਇੱਥੇ ਵਾਧੂ ਘਾਟੂ ਚੀਜ਼ ਜਿਹੜੀ ਬਾਈ ਜੀ ਟੋਕਰੀ ਬਣਾਉਣ ਦਾ ਕੰਮ ਕਰਦੇ ਨੇ, ਜਿਹੜੀਆਂ ਟੋਕਰੀਆਂ ਬਣ ਜਾਂਦੀਆਂ ਨੇ ਤੇ ਉਹ ਟੋਕਰੀਆਂ ਇੱਥੇ ਰੱਖਦੇ ਨੇ। ਇਹ ਚੁੱਲ੍ਹੇ ਤੇ ਵਾਧੂ ਘਾਟੂ ਬਾਲਣ ਜਿਹੜਾ ਵਾ, ਉਹ ਬਾਲਣ ਵਾਸਤੇ ਤੁਹਾਡੀ ਸਕਰੀਨ ਤੇ ਜਿਹੜਾ ਉਹ ਨਜ਼ਰ ਆ ਰਿਹਾ ਹੋਏਗਾ। ਇਹ ਆ ਇਸ ਸ਼ੀਸ਼ ਮਹਿਲ ਦੇ ਹਾਲਾਤ, ਜਿੱਥੇ ਜਾਨਵਰ ਵੀ ਰਹਿਣਾ ਪਸੰਦ ਨਹੀਂ ਕਰਦੇ, ਪਰ ਇੱਥੇ ਜ਼ਿੰਦਗੀ ਵਸ ਰਹੀ ਹੈ। ਚਾਰ ਚਾਰ ਜੀਆਂ ਦੀ ਜ਼ਿੰਦਗੀ ਇਸ ਘਰ ਦੇ ਨਾਲ ਸੁਪਨੇ ਜੁੜੇ ਹੋਏ ਨੇ ਕਿ ਇਸ ਘਰ ਦੇ ਵਿੱਚ ਸਾਡਾ ਰਹਿਣ ਬਸੇਰਾ। ਇਸ ਘਰ ਦਾ ਇੱਕੋ ਇੱਕ ਚਿਰਾਗ ਸੀ, ਜਿਸ ਦੀ ਉਮਰ ਤਕਰੀਬਨ 8-9 ਸਾਲ, 10 ਸਾਲ ਦੀ ਹੋਵੇਗੀ ਤੇ ਸ਼ੌਂਕ ਸੀਗਾ ਕਿ ਕਬੂਤਰ ਵੀ ਪਾਲੇ ਗਏ। ਤੁਸੀਂ ਤਸਵੀਰ ਇੱਕ ਇਹ ਵੀ ਦਿਖਾ ਦਿਓ ਕਿ ਉਹ ਛੋਟੇ ਬੱਚੇ ਨੇ ਬੜੇ ਪਿਆਰ ਦੇ ਨਾਲ ਇਹ ਕਬੂਤਰ ਵੀ ਪਾਲੇ ਸੀ। ਸ਼ੌਂਕ ਸੀਗਾ ਬੱਚੇ ਨੂੰ ਤੇ ਮਾਤਾ ਪਿਤਾ ਨੇ ਇਸ ਕਰਕੇ ਨਹੀਂ ਵੇਚੇ ਕਿ ਇਹਨਾਂ ਦੇ ਵਿੱਚੋਂ ਵੀ ਸਾਡੇ ਬੱਚੇ ਦੀ ਖੁਸ਼ਬੂ ਜਿਹੜੀ ਆ ਸਾਨੂੰ ਆਉਂਦੀ ਰਵੇ, ਇਹ ਸਾਡੇ ਬੱਚੇ ਦੀ ਨਿਸ਼ਾਨੀ ਹੈ, ਇਸ ਕਰਕੇ ਕਿਸੇ ਹੋਰ ਨੂੰ ਦਿੱਤੇ ਨਹੀਂ। ਜਿੱਥੇ ਆਪਣੇ ਖਾਣ ਦੇ ਲਾਲੇ ਪਏ ਹੁੰਦੇ ਆ, ਉੱਥੇ ਇਹ ਜਾਨਵਰ ਵੀ ਇਹ ਪਰਿਵਾਰ ਜਿਹੜਾ ਪਾਲ ਰਿਹਾ। ਇੱਧਰ ਜੇ ਛੋਟੀ ਜਿਹੀ ਰਸੋਈ ਤੁਸੀਂ ਦੇਖ ਸਕਦੇ ਹੋ। ਅਸੀਂ ਪੁਰਾਣੇ ਮਾਝੇ ਵਾਲੇ ਇਹਨਾਂ ਨੂੰ ਚੁੱਲ੍ਹਾ ਚੌਂਤਰਾ ਕਹਿੰਦੇ ਸਾਂ ਤੇ ਕਦੀ ਇੱਥੇ ਵੀ ਬੂਟੀਆਂ ਪਾਈਆਂ ਹੁੰਦੀਆਂ ਸੀ, ਕਦੀ ਇੱਥੇ ਬੜੇ ਸੋਹਣੇ ਮੋਰ ਘੁੱਗੀਆਂ ਬਣਾ ਕੇ ਤੇ ਇਹਨਾਂ ਨੂੰ ਸਜਾਇਆ ਜਾਂਦਾ ਸੀ ਪੁਰਾਣੇ ਸਮਿਆਂ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਕਿ ਮਾਤਾ ਜੀ ਰਸੋਈ ਦਾ ਸੰਭਾਲ ਰਹੇ ਨੇ, ਆਪਣੀ ਰੋਜ਼ੀ ਰੋਟੀ ਤਿਆਰ ਕਰ ਰਹੇ ਨੇ। ਇੱਧਰਲੇ ਪਾਸੇ ਬਜ਼ੁਰਗ ਤੁਹਾਨੂੰ ਦਿਖਾ ਦੇਵਾਂ, ਜਿਹੜਾ ਆਪਣੀ ਰੋਜ਼ੀ ਰੋਟੀ ਵਾਸਤੇ ਅੱਜ ਮਿਹਨਤ ਮੁਸ਼ੱਕਤ ਕਰ ਰਿਹਾ ਹੈ ਤੇ ਟੋਕਰੀਆਂ ਦਾ ਇਹ ਕਾਰੋਬਾਰ ਜਿਹੜਾ ਇਹ ਵੀ ਹੁਣ ਦੁਨੀਆ ਤੋਂ ਲੋਪ ਹੋ ਰਿਹਾ ਹੈ। ਲਗਭਗ ਹੁਣ ਲੋਕ ਸਾਰੇ ਪਲਾਸਟਿਕ ਵਾਲੇ ਪਾਸੇ ਨੂੰ ਭੱਜਦੇ ਨੇ, ਪਲਾਸਟਿਕ ਦੇ ਟੱਬ ਲਿਆਉਂਦੇ ਨੇ ਜਾਂ ਕੁਝ ਹੋਰ ਤਰੀਕੇ ਨੇ, ਤੇ ਇਹ ਕਲਾ ਜਿਹੜੀ ਆ ਇਹ ਵੀ ਤਕਰੀਬਨ ਤਕਰੀਬਨ ਜਿਹੜੀ ਆ ਉਹ ਖਤਮ ਹੋ ਰਹੀ ਹੈ। ਇੱਕ ਤਸਵੀਰ ਤੁਹਾਨੂੰ ਇੱਧਰ ਸਾਂਝੀ ਕਰ ਦੇਵਾਂ। ਇਹ ਜੀ ਬੈੱਡਰੂਮ ਹੈ, ਪਰਿਵਾਰ ਦਾ ਬੈੱਡਰੂਮ। ਤੁਸੀਂ ਦੇਖ ਸਕਦੇ ਹੋ ਕਿ ਦੋ ਮੰਜੇ ਲੱਗੇ ਹੋਏ ਨੇ, ਬਿਸਤਰੇ ਉਸੇ ਤਰ੍ਹਾਂ ਹੀ ਪਏ ਨੇ, ਕੋਈ ਸੰਭਾਲਣ ਵਾਸਤੇ ਕੋਈ ਪੇਟੀ ਨਹੀਂ, ਕੋਈ ਟਰੰਕ ਨਹੀਂ, ਕੋਈ ਅਲਮਾਰੀ ਨਹੀਂ। ਤੇ ਇਹ ਉਹ ਮਾਸੂਮ ਬੱਚਾ ਹੈ, ਜਿਹੜਾ ਮਾਸੂਮ ਕੁਝ ਦਿਨ ਪਹਿਲਾਂ ਕਿਸੇ ਬਿਮਾਰੀ ਦਾ ਸ਼ਿਕਾਰ ਹੋ ਗਿਆ ਤੇ ਅੱਜ ਇਹ ਦੁਨੀਆ ਤੋਂ ਕੂਚ ਕਰ ਚੁੱਕਾ। ਗਗਨਦੀਪ ਨਾਂ ਦਾ ਬੱਚਾ ਹੈ ਤੇ 23 ਤਰੀਕ ਦੇ 6ਵੇਂ ਮਹੀਨੇ ਨੂੰ ਇਸ ਬੱਚੇ ਦੀ ਜਿਹੜੀ ਆ ਉਹ ਮੌਤ ਹੋ ਚੁੱਕੀ ਆ। ਆਪਾਂ ਪਰਿਵਾਰ ਦੇ ਨਾਲ ਗੱਲਬਾਤ ਵੀ ਕਰਦੇ ਆਂ ਤੇ ਉਹਨਾਂ ਕੋਲੋਂ ਸਾਰੀ ਗੱਲਬਾਤ ਜਾਣਦੇ ਵੀ ਕਿ ਇਸ ਤਰ੍ਹਾਂ ਦੇ ਹਾਲਾਤ ਜਿਹੜੇ ਆ ਉਹ ਕਿਉਂ ਹੋਏ ਇਸ ਪਰਿਵਾਰ ਦੇ। ਘਰ ਦਾ ਮੁਖੀ ਬਜ਼ੁਰਗ ਜਿਹੜਾ ਸਾਡੇ ਨਾਲ, ਆਪਾਂ ਕਰਦੇ ਆਂ ਗੱਲਬਾਤ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਭਾਜੀ।
ਕਿੰਨੇ ਚਿਰ ਤੋਂ ਇਸ ਤਰ੍ਹਾਂ ਦੀ ਹਾਲਾਤ ਵਿੱਚ ਜ਼ਿੰਦਗੀ ਜੀ ਰਿਹਾ?
ਇਹ ਕੋਈ 10-11 ਸਾਲ ਹੋਈ ਗਏ ਸਾਨੂੰ ਜੀ, ਇਹੋ ਜਿਹੀ ਜ਼ਿੰਦਗੀ ਬੀਤਦਿਆਂ।
ਅੱਛਾ, 10-11 ਸਾਲ।
ਹਾਂਜੀ।
ਪਹਿਲਾਂ ਕਿੱਥੇ ਰਹਿੰਦੇ ਸੀ?
ਪਹਿਲਾਂ ਸਾਡੇ ਕੋਲੇ ਥਾਂ ਹੈਗਾ ਸੀ ਥਾਂ ਜੀ, ਤੇ ਤਿੰਨ ਭਰਾ ਸੀ ਅਸੀਂ।
ਤਿੰਨ ਭਰਾ ਸੀ।
ਤੇ ਭਰਾ ਝਗੜਾ ਕਰਦੇ ਸੀ, ਥਾਂ ਮਤਲਬ ਕਿ 3 ਕੁ ਮਰਲੇ ਥਾਂ ਸੀ।
3 ਮਰਲੇ ਸੀ। ਤਿੰਨਾਂ ਮਰਲੇ ਚੋਂ ਆਉਂਦਾ ਵੀ ਕੀ ਤਿੰਨਾਂ ਭਰਾਵਾਂ ਨੂੰ? ਮਰਲੇ 'ਚ ਤੇ ਇੱਕ ਕਮਰਾ ਵੀ ਨਹੀਂ ਬਣਦਾ।
ਬਿਲਕੁਲ ਜੀ।
ਹੈਨਾ? ਫਿਰ ਪਿਤਾ ਦੀ ਜਾਇਦਾਦ ਉਧਰ ਚਲੇ ਗਈ।
ਹਾਂਜੀ।
ਤੁਸੀਂ ਫਿਰ ਇੱਥੇ ਛੱਪੜ 'ਚ ਆ ਕੇ ਆਪਣਾ ਡੇਰਾ ਲਾ ਲਿਆ?
ਹਾਂ, ਇੱਥੇ ਡੇਰਾ ਲਾਇਆ ਜੀ, ਇੱਥੇ ਡੇਰਾ ਲਾ ਕੇ ਮਿੱਟੀ ਘੱਟਾ ਪਾ ਕੇ ਕੋਈ 60-70 ਹਜ਼ਾਰ ਰੁਪਏ ਦੀ ਮਿੱਟੀ ਘੱਟਾ, ਲੱਖ ਰੁਪਏ ਲੱਗ ਗਿਆ ਹੋਣਾ। ਫਿਰ ਹੌਲੀ ਹੌਲੀ ਕਰਦਿਆਂ ਕਰਾਉਂਦਿਆਂ ਮਾਰੇ ਬੋਰ ਬਾਰ ਕਰਾਇਆ। ਅੱਛਾ। ਪਾਣੀ ਧਾਣੀ ਦਾ ਉਪਰਾਲਾ ਬਣਾਇਆ। ਉਸ ਤੋਂ ਬਾਅਦ ਬੱਚਾ ਸੀ ਇੱਕ, ਗਗਨਦੀਪ ਉਹਦਾ ਨਾਂ ਸੀ ਜੀ। ਤੇ 13 ਕੁ ਸਾਲ ਦੀ ਉਮਰ ਸੀ, 8ਵੀਂ ਚ ਪੜ੍ਹਦਾ ਸੀ। ਤੇ ਸਭ ਬੱਚੇ ਨੂੰ ਮਤਲਬ ਕਿ ਸ਼ੂਗਰ ਹੋ ਗਈ 2 ਕੁ ਮਹੀਨਿਆਂ ਦੇ ਵਿੱਚ ਵਿੱਚ। ਸ਼ੂਗਰ ਜਿਹੜੀ ਹੈਗੀ, ਸ਼ੂਗਰ ਦੀ ਹਾਲਤ ਦੇ ਨਾਲ ਬੱਚਾ ਤੁਰਦਾ ਹੋ ਗਿਆ ਦੁਨੀਆ ਤੋਂ।
ਜੀ।
ਹਾਂਜੀ।
ਤੇ ਕਿੰਨਾ ਕੁ ਸਮਾਂ ਉਹਦਾ ਇਲਾਜ ਚੱਲਿਆ ਬੱਚੇ ਦਾ?
ਬੱਚੇ ਦਾ ਇਲਾਜ ਕੋਈ ਤਕਰੀਬਨ 2 ਕੁ ਮਹੀਨਿਆਂ ਦੇ ਵਿੱਚ ਵਿੱਚ ਇਲਾਜ ਵੀ ਚੱਲੀ ਗਿਆ ਤੇ 2 ਕੁ ਮਹੀਨਿਆਂ ਦੇ ਵਿੱਚ ਵਿੱਚ ਤੁਰਦਾ ਹੋ ਗਿਆ ਜੀ।
ਤੇ ਕਮਾਈ ਦਾ ਕੀ ਸਾਧਨ ਹੈ ਤੁਹਾਡੇ ਕੋਲ?
ਕਮਾਈ ਦਾ ਸਾਧਨ ਇਹੋ ਟੋਕਰੀਆਂ ਦਾ ਹੀ ਆ ਜੀ। ਟੋਕਰੀਆਂ ਬੰਨ੍ਹ ਕੇ 200-400 ਰੁਪਈਆ ਲਿਆਈਦਾ, 200-400 ਰੁਪਈਏ ਨਾਲ ਤੁਹਾਨੂੰ ਪਤਾ ਹੀ ਹੈ ਘਰ ਦੇ ਖਰਚੇ ਵੀ ਮਸਾਂ ਹੀ ਰੋਕ ਆਉਂਦੇ ਆ ਜੀ।
ਜੀ, ਜੀ।
ਰੋਜੀ ਰੋਟੀ ਮਸਾਂ ਹੀ ਚੱਲਦੀ ਆ ਜੀ।
ਤੇ ਇਹ ਟੋਕਰੀ ਦਾ ਕੰਮ ਕਿੱਥੋਂ ਸਿੱਖਿਆ ਸੀ ਤੁਸੀਂ?
ਇਹ ਟੋਕਰੀ ਦਾ ਕੰਮ ਇਸ ਤਰ੍ਹਾਂ ਹੀ ਮਤਲਬ ਕਿ ਮੇਰੇ ਤਾਏ ਦਾ ਪੁੱਤ ਕੋਈ ਕੰਮ ਕਰਦਾ ਸੀ, ਉੱਤੋਂ ਉਹਦਾ ਮਿੰਨਤ ਤਰਲਾ ਕੀਤਾ, ਉਹਨੇ ਸਿਖਾ ਘੱਤਿਆ।
ਤੇ ਕਿੰਨੇ ਪੀਸ ਬਣ ਜਾਂਦੇ ਰੋਜ਼?
ਬਸ ਚਾਰ ਕੁ ਪੀਸ ਤਿਆਰ ਕਰ ਦਈਦੇ ਆ ਜੀ ਦਿਹਾੜੀ ਦੇ।
ਅੱਛਾ, ਸ਼ਮਕਾ ਅਗਲਾ ਦੇ ਜਾਂਦਾ?
ਹਾਂਜੀ।
ਤੇ ਤੁਸੀਂ ਬਣਵਾ ਹੀ ਲੈਂਦੇ ਹੋ?
ਬਣਵਾ ਹੀ ਲੈਂਦੇ ਆ ਜੀ।
ਇੱਕ ਪੀਸ ਦੇ ਕਿੰਨੇ ਪੈਸੇ ਮਿਲਦੇ ਆ?
120 ਕੁ ਰੁਪਈਏ ਲੈਂਦੇ ਆ ਜੀ।
120 ਤੇ ਚਾਰ ਕੁ ਬਣਾ ਦਿੰਦੇ ਰੋਜ਼?
ਚਾਰ ਕੁ ਪੀਸ ਬਣ ਜਾਂਦੇ ਆ ਜੀ।
ਅੱਛਾ, ਇੱਕ ਵਾਰੀ ਆਹ ਹੱਥ ਦਿਖਾਇਓ। ਆਹ ਮੈਂ ਕੈਮਰਾਮੈਨ ਨੂੰ ਕਹਾਂਗਾ ਦਿਖਾ ਦਿਓ ਇੱਕ ਵਾਰੀ ਹੱਥ। ਇਹ ਆ ਮਿਹਨਤਕਸ਼ ਲੋਕਾਂ ਦੇ ਹੱਥ।
ਹਾਂਜੀ।
ਇਹਨਾਂ ਦੇ ਨਾਲ ਇਸ ਬੰਦੇ ਨੇ ਆਪਣੀ ਸਾਰੀ ਜ਼ਿੰਦਗੀ ਜਿਹੜੀ ਚਾਰ ਜੀ ਪਰਿਵਾਰ ਦੇ ਵੀ ਪਾਲ ਰਿਹਾ। ਚਲੋ ਹੁਣ ਮਿੱਟੀ ਮਾਟੀ ਪਵਾ ਕੇ ਆਪਣਾ ਘਰ ਜਗ੍ਹਾ ਤੇ ਬਹਿਣ ਵਾਸਤੇ ਬਣਾ ਲਈ ਹੈ ਤੇ ਹੁਣ 400 ਰੁਪਈਏ ਦੇ ਨਾਲ ਇੱਥੇ ਕੋਈ ਘਰ ਨਹੀਂ ਬਣ ਸਕਦਾ। ਇਹ ਬਹੁਤ ਵੱਡੀ ਗੱਲ ਹੈ। ਇੱਕ ਜ਼ਿਕਰ ਮੈਂ ਹੋਰ ਕਰ ਦੇਵਾਂ ਯਾਰ, ਪਿੱਛੇ ਜਿਹੇ ਨਾ, ਅੱਛਾ ਪਹਿਲਾਂ ਬਾਪੂ ਨੂੰ ਪੁੱਛ ਲਈਏ। ਅੱਛਾ, ਕੋਈ ਪੰਚਾਇਤ ਦਾ ਸਾਥ ਮਿਲਿਆ?
ਜੀ ਕੋਈ ਨਹੀਂ, ਮਤਲਬ ਕਿ ਆਹ ਪੰਚਾਇਤੀ ਥਾਂ ਹੀ ਆ ਜਿਹਦੇ ਵਿੱਚ ਬੈਠੇ ਆ ਜੀ।
ਇਹ ਪੰਚਾਇਤੀ ਥਾਂ ਹੀ ਆ।
ਹਾਂਜੀ।
ਸੁਣਿਆ ਸੀ ਨਾ ਇੱਥੇ ਵੀ ਕਹਿੰਦੇ ਵੀ 1600 ਕਿੱਲੇ ਪੈਲੀ ਨੇ, ਕਦੀ ਉਹ ਚੋਂ ਕੋਈ ਹਿੱਸਾ ਮਿਲਿਆ?
1400 ਕਿੱਲਾ ਤੇ ਕੁਛ ਕਿੱਲੇ ਮਤਲਬ ਕਿ ਪੈਲੀ ਜ਼ਮੀਨ ਮਤਲਬ ਕਿ ਪੰਚਾਇਤੀ ਆ ਜੀ, ਜਿਹੜੀ ਕਿ ਜ਼ਿਮੀਂਦਾਰੀ ਵਾਹੀ ਵੀ ਜਾਣਦੇ ਆ ਗਰੀਬ।
ਕਦੀ ਉਹ ਚੋਂ ਤੁਹਾਨੂੰ ਨਹੀਂ ਕੁਛ ਹਿੱਸਾ ਮਿਲਿਆ?
ਨਹੀਂ, ਕੋਈ ਸਾਨੂੰ ਨਹੀਂ ਕਦੀ ਇਹੋ ਜਿਹੀ ਕੋਈ ਸਹੂਲਤ।
ਕੋਈ ਜਾਂ ਜਿਹੜੇ ਠੇਕੇ ਦੇ ਪੈਸੇ ਇਕੱਠੇ ਕਰਦੇ ਹੋਣ, ਕੋਈ ਕਮਰਾ ਕੁਮਰਾ ਦੀ ਕੋਈ ਸਹੂਲਤ ਨਹੀਂ?
ਕੁਛ ਨਹੀਂ ਮਿਲਦਾ ਜੀ। ਕੋਈ ਨਹੀਂ ਇਹੋ ਜਿਹੀ।
ਤੁਸੀਂ ਗੱਲ ਵੀ ਨਹੀਂ ਕੀਤੀ ਉਹਨਾਂ ਨਾਲ ਜਾ ਕੇ?
ਸਰ, ਮਤਲਬ ਕਿ ਇੱਕ ਦਿਨ ਗਏ ਸਰਪੰਚ ਸਾਹਿਬ ਕੋਲੇ, ਮੈਂ ਕਿਹਾ ਜੀ ਸਰਪੰਚ ਸਾਹਿਬ, ਸਾਡੇ ਹੱਥ ਜੋੜ ਕੇ ਬੇਨਤੀ, ਸਾਨੂੰ ਕੁੱਲਾ ਕਮਰਾ ਬਣਾ ਦਿਓ ਕੋਈ। ਹਾਂ। ਉਹਨਾਂ ਦਾ ਕਿਹਾ ਜੇ ਕੋਈ ਸਕੀਮ ਨਹੀਂ ਆਈ, ਜਦ ਕੋਈ ਸਕੀਮ ਆਏਗੀ ਬਣਾ ਦਿਆਂਗੇ।
ਤੇ ਉਹਦੇ ਬਾਅਦ ਹੁਣ ਸਰ ਮਰ ਗਏ, 3-4 ਮਹੀਨੇ ਲੰਘ ਗਏ, ਉਦਣ ਗਏ ਸੀ। ਅੱਛਾ। ਤੇ ਹੁਣ ਤੇ ਸਕੀਮ ਆਉਣ ਤੇ ਹੀ ਆ, ਜੇ ਕੋਈ ਆਊਗੀ ਤੇ ਫਿਰ ਵੀ ਬਣ ਸਕਦਾ ਕੁਛ।
ਅੱਛਾ, ਇੱਕ ਸਰਕਾਰ ਵੱਲੋਂ ਕਮਰਾ ਬਣਾਉਣ ਦੀ ਸਹੂਲਤ ਮਿਲਦੀ ਹੈ, ਯਾਨੀ ਉਹਨੂੰ ਕਹਿੰਦੇ ਆ ਪ੍ਰਧਾਨ ਮੰਤਰੀ ਨਿਵਾਸ ਯੋਜਨਾ।
ਹਾਂਜੀ।
ਵੀ ਪ੍ਰਧਾਨ ਮੰਤਰੀ ਵੱਲੋਂ ਹਰ ਇੱਕ ਬੰਦੇ ਨੂੰ ਇੱਕ ਕਮਰਾ ਬਣਾ ਕੇ ਦੇਣਾ ਪਰਿਵਾਰ ਨੂੰ।
ਹਾਂਜੀ।
ਉਹਦੇ ਵਿੱਚ ਕੋਈ ਫਾਰਮ ਫੁਰਮ ਭਰਿਆ ਸੀ?
ਕੋਈ ਨਹੀਂ, ਕੇਰਾਂ ਭਰ ਕੇ ਆਈ ਸੀਗੀ ਆ, ਬੱਚੇ ਦੀ ਮਾਂ ਨਾਲ ਦੀ ਸੀ। ਕੇਰਾਂ ਭਰ ਕੇ ਆਏ ਸੀ ਥਾਂ ਥੂੰ ਬਾਰੇ ਫਾਰਮ ਫੁਰਮ। ਤੇ ਕਮਰਿਆਂ ਬਾਰੇ ਵੀ ਕੋਈ ਗੱਲ, ਦਾਣਾ ਮੰਡੀ ਗਏ ਸੀ ਪੱਟੀ, ਉੱਥੇ ਵੀ ਇਹੋ ਜਿਹੇ ਫਾਰਮ ਫੁਰਮ ਭਰੇ ਸੀ, ਕੋਈ ਨਹੀਂ ਚੱਲੀ ਜੀ।
ਉਹ ਵੀ ਨਹੀਂ ਬਣਿਆ?
ਹਾਂਜੀ।
ਤੇ ਸਵੱਛ ਭਾਰਤ ਦਾ ਨਾ ਬਾਥਰੂਮ ਬਣਾ ਕੇ ਦਿੰਦੇ ਆ, ਉਹ ਵੀ ਨਹੀਂ ਮਿਲਿਆ?
ਕੁਛ ਨਹੀਂ ਮਿਲਿਆ ਜੀ।
ਆਟਾ ਦਾਲ ਸਕੀਮ ਮਿਲਦੀ ਹੈ?
ਹਾਂਜੀ, ਉਹ ਮਿਲਦੀ ਹੈ ਜੀ।
ਕਣਕ ਮਿਲਦੀ ਹੈ?
ਹਾਂਜੀ, ਕਣਕ ਮਿਲਦੀ ਹੈ ਜੀ।
ਹੋਰ ਬਿਜਲੀ ਹੈਗੀ ਘਰ 'ਚ?
ਹਾਂਜੀ, ਬਿਜਲੀ ਹੈਗੀ ਹੈ ਜੀ।
ਵੀ ਮੀਟਰ ਲੱਗਾ ਹੋਇਆ?
ਮੀਟਰ ਲੱਗਾ ਹੋਇਆ ਜੀ।
ਤੇ ਪਾਣੀ ਦੀ ਸੁਵਿਧਾ ਪੀਣ ਵਾਲੇ ਦੀ?
ਹਾਂਜੀ, ਪਾਣੀ ਵੀ ਮਹਾਰਾਜ ਦੀ ਕਿਰਪਾ, ਬੋਰ ਬਾਰ ਕਰਾਇਆ।
ਬੋਰ ਕਰਾਇਆ ਆਪਦਾ?
ਹਾਂਜੀ, ਪਾਣੀ ਪੀਣ ਵਾਸਤੇ ਹੈਗਾ ਜੀ।
ਪੀਣ ਵਾਸਤੇ ਹੈਗਾ।
ਹਾਂਜੀ।
ਤੇ ਗਰਮੀਆਂ ਦੇ ਦਿਨਾਂ 'ਚ ਵੀ ਫਿਰ ਇਹਨਾਂ ਤਰਪਾਲਾਂ ਥੱਲੇ ਕੱਟਣਾ ਬੜਾ ਔਖਾ
ਬੜਾ ਔਖਾ ਜੀ, ਮਤਲਬ ਕਿ ਆਪਦਾ ਟਾਈਮ ਪਾਸ ਜਿਵੇਂ ਰੱਬ ਕਰਾ ਰਿਹਾ ਉਵੇਂ ਕਰਨ ਡਏ ਆ ਜੀ।
ਜੀ, ਤੁਸੀਂ ਦੱਸ ਰਹੇ ਕਿ ਬੇਟੀ ਇੱਕ ਤੁਹਾਡੀ?
ਹਾਂਜੀ।
ਕਿੰਨੀ ਉਮਰ ਹੋ ਗਈ ਉਹਦੀ?
ਉਹਦੀ 16-17 ਸਾਲ ਦੀ ਉਮਰ ਹੋ ਗਈ ਹੈ ਜੀ।
ਅੱਜ ਕਿੱਥੇ ਗਈ ਉਹ?
ਭਾਈ ਦਿਹਾੜੀ ਦੱਪਾ ਗਈ ਹੈ ਜੀ।
ਉਹ ਵੀ ਦਿਹਾੜੀ ਕਰਦੀ ਹੈ?
ਉਹ ਵੀ ਦਿਹਾੜੀ ਕਰਨ ਗਈ।
ਮਾਤਾ ਜੀ ਵੀ ਚੱਲ ਜਾਂਦੇ ਦਿਹਾੜੀ?
ਇਹ ਵੀ ਚੱਲ ਜਾਂਦੇ ਆ, ਮਾਵਾਂ ਧੀਆਂ ਹੀ ਚੱਲ ਜਾਂਦੀਆਂ ਜੀ।
ਅੱਛਾ, ਅੱਛਾ। ਤੇ ਇੱਕ ਬਜ਼ੁਰਗ ਬਿਮਾਰ ਘਰ ਦੇ ਵਿੱਚ ਹੈ?
ਹਾਂਜੀ, ਬਜ਼ੁਰਗ ਬਿਮਾਰ ਆ, ਮਤਲਬ ਕਿ ਬਾਥਰੂਮ ਵਾਲੀ ਨਾਲੀ ਲੱਗੀ ਆ। ਅੱਜ ਮੈਨੂੰ ਕਹਿੰਦਾ ਸੀ ਦਵਾਈ ਲੈ ਆਵਾਂ, ਨਾਲੇ ਮੈਂ ਆਪਦੀ ਪੈਨਸ਼ਨ ਦਾ ਪਤਾ ਕਰ ਆਵਾਂ। ਉਧਰ ਨੂੰ ਗਿਆ ਜੀ।
ਜੀ, ਮੈਂ ਸੰਗਤ ਜੀ ਇੱਕ ਚੀਜ਼ ਦੱਸਣਾ ਚਾਹਾਂਗਾ ਕਿ ਪਿਛਲੇ ਦਿਨੀਂ ਨਾ ਇੱਕ ਵੀਡੀਓ ਵਾਇਰਲ ਹੁੰਦੀ ਹੈ ਇਸੇ ਪਿੰਡ ਦੀ, ਇਹ ਸਭਰਾ ਪਿੰਡ ਹੈ ਹਰੀਕੇ ਪੱਤਣ ਦੇ, ਜਿੱਥੇ ਵੀਡੀਓ ਦੇ ਵਿੱਚ ਇਹ ਬੋਲਿਆ ਗਿਆ ਸੀ ਕਿ ਇਸ ਪਿੰਡ ਦੇ ਵਿੱਚ 1400 ਤੋਂ ਵੱਧ ਪੰਚਾਇਤੀ ਪੈਲੀ ਆ ਤੇ ਸਭ ਤੋਂ ਜ਼ਿਆਦਾ ਗੁਰਦੁਆਰੇ ਸਾਹਿਬ ਇੱਥੇ ਨੇ, ਸਭ ਤੋਂ ਜ਼ਿਆਦਾ ਸ਼ਮਸ਼ਾਨ ਘਾਟ ਇੱਥੇ ਬਣੇ ਹੋਏ ਨੇ। ਤੇ ਉਸ ਤੋਂ ਬਾਅਦ ਮੈਂ ਵੀ ਇੱਕ ਵੀਡੀਓ ਕਰਕੇ ਗਿਆ ਸੀ ਜਿਹਦੇ ਵਿੱਚ ਉਹਨਾਂ ਨੇ ਗੱਲ ਦੱਸੀ ਸੀਗੀ ਕਿ ਅਸੀਂ ਸਾਰਾ ਭਾਈਚਾਰਾ ਇਕੱਠੇ ਰਹਿੰਦੇ ਹਾਂ, ਕੋਈ ਜਾਤ ਪਾਤ ਦਾ ਭੇਦਭਾਵ ਕੋਈ ਵੱਖਰੀ ਨਹੀਂ ਹੈਗਾ ਕਿਸੇ ਦਾ ਵੀ, ਸਾਰੇ ਅਸੀਂ ਰਲ ਕੇ ਰਹਿੰਦੇ ਹਾਂ ਤੇ ਹਰ ਇੱਕ ਦੀ ਇੱਕ ਅਸੀਂ ਬਾਂਹ ਵੀ ਫੜਦੇ ਹਾਂ। ਪਰ ਅੱਜ ਦੁੱਖ ਹੋ ਰਿਹਾ ਉਹਨਾਂ ਵੀਰਾਂ ਦੀ ਗੱਲ ਸੁਣ ਕੇ ਵੀ ਬਾਈ ਜੀ ਤੁਸੀਂ ਦਾਅਵਾ ਤਾਂ ਕੀਤਾ ਸੀ ਵੀ ਅਸੀਂ ਗਰੀਬ ਪਰਿਵਾਰ ਜਾਂ ਅਮੀਰ ਪਰਿਵਾਰ ਕੋਈ ਨਹੀਂ ਇੱਥੇ, ਸਾਰੇ ਰਲ ਕੇ ਰਹਿੰਦੇ ਆ, ਪਰ ਅੱਜ ਇਸ ਵੀਰ ਨੂੰ ਤੁਹਾਡੀ ਲੋੜ ਸੀ ਯਾਰ। ਜਦੋਂ ਬੱਚਾ ਬਿਮਾਰ ਸੀ ਉਦੋਂ ਕਿਸੇ ਨੇ ਕੋਈ ਦਿੱਤੀ ਮਦਦ, ਕੋਈ ਪੈਸਾ ਧੇਲਾ ਦਿੱਤਾ ਕਿਸੇ ਨੇ?
ਉਦੋਂ ਇੱਕ ਬੀਬੀ ਇੱਕ ਬਠਿੰਡੇ ਦੀ ਸੀ ਜੀ, ਉਹਨੇ, ਪਰਮਜੀਤ ਸਿੰਘ ਉਹਦਾ ਨਾਂ ਸੀ, ਪਰਮਜੀਤ ਬੀਬੀ ਦਾ ਨਾਂ ਸੀ। ਹਾਂ। ਉਹਨੇ ਕੋਈ 10,000 ਰੁਪਏ ਦੀ ਸਾਡੀ ਨਹੀਂ, ਪਿੰਡ ਵਾਲੇ ਬੰਨਿਓਂ ਕਿਸੇ ਬੰਨਿਓਂ ਕੁਛ।
ਪਿੰਡ ਵਾਲਿਆਂ ਕੋਲੋਂ ਕੁਛ ਨਹੀਂ ਮਿਲਿਆ? ਸੰਗਤ ਜੀ, ਇਹ ਗੱਲ ਵਿਚਾਰਨ ਵਾਲੀ ਆ ਵੀ ਜਿੱਥੇ 1600, 1400 ਕਿੱਲਾ ਪੈਲੀ ਜਿਹੜੀ ਆ ਪੰਚਾਇਤੀ ਹੋਵੇ ਤੇ ਯਾਰ ਉੱਥੇ ਕਿਸੇ ਗਰੀਬ ਕੋਲ ਘਰ ਵੀ ਨਾ ਹੋਵੇ ਤੇ ਬੱਚਾ ਜਿਹੜਾ ਇਲਾਜ ਤੋਂ ਬਿਨਾਂ ਚਲੇ ਜਾਵੇ, ਇਹ ਬਹੁਤ ਦੁਖਦਾਈ ਘਟਨਾ ਹੈ। ਤੇ ਮੈਂ ਉਹਨਾਂ ਵੀਰਾਂ ਨੂੰ ਇੱਕ ਵਾਰੀ ਜ਼ਰੂਰ ਹੱਥ ਜੋੜ ਕੇ ਬੇਨਤੀ ਕਰਾਂਗਾ ਜਿਨ੍ਹਾਂ ਦੀ ਮੈਂ ਵੀਡੀਓ ਬਾਅਦ ਚ ਕੀਤੀ ਸੀ, ਜਿਹਦੇ ਵਿੱਚ ਅਸੀਂ ਇਹ ਗੱਲ ਠੋਕ ਕੇ ਕਹੀ ਸੀ ਵੀ ਭਾਈ ਉਹ ਬੀਬੀ ਕਾਮਰੇਡ ਹੈ, ਇਸ ਕਰਕੇ ਉਹ ਗੁਰਦੁਆਰਿਆਂ ਤੇ ਚੜ੍ਹਦੀ ਜਾ ਰਹੀ ਵੀ ਗੁਰਦੁਆਰਿਆਂ ਤੇ ਸਵਾਲ ਚੱਕਦੀ ਸੀ। ਪਰ ਅੱਜ ਮੈਨੂੰ ਲੱਗਦਾ ਵੀ ਉਹ ਕਿਤੇ ਨਾ ਕਿਤੇ ਮਾਤਾ ਜੀ, ਉਹ ਬੀਬੀ ਜਿਹੜੀ ਉਹ ਸਹੀ ਸੀਗੀ ਕਿ 18 ਗੁਰਦੁਆਰਾ ਸਾਹਿਬ ਹੋਣ, ਸ਼ਮਸ਼ਾਨ ਘਾਟਾਂ ਦੀ ਗਿਣਤੀ ਕੋਈ ਨਹੀਂ, ਪੈਲੀ ਦੀ ਗਿਣਤੀ ਮਿਣਤੀ ਕੋਈ ਨਹੀਂ, ਬਹੁਤ ਸਾਰੀ ਪੈਲੀ ਹੈ ਤੇ ਇੱਕ ਗਰੀਬ ਨੂੰ ਯਾਰ ਇੱਕ ਕੁੱਲਾ ਵੀ ਨਾ ਤੁਸੀਂ ਬਣਾ ਕੇ ਦਿਓ। ਇਹ ਬਹੁਤ ਸਵਾਲਾਂ ਦੇ ਘੇਰੇ ਦੇ ਵਿੱਚ ਗੱਲ ਆਉਂਦੀ ਹੈ। ਬਾਈ ਜੀ, ਤੁਹਾਡਾ ਕੋਈ ਮੋਬਾਈਲ ਨੰਬਰ ਹੈਗਾ, ਕੋਈ NRI ਵੀਰ
ਮੋਬਾਈਲ ਨੰਬਰ ਹੈਗਾ ਜੀ, ਮੇਰਾ ਫੋਨ ਨੰਬਰ ਹੈਗਾ 8699960482 ਹੈ ਜੀ।
ਦੁਬਾਰਾ ਫੇਰ ਬੋਲ ਦਿਓ।
8699960482 ਮੇਰਾ ਫੋਨ ਨੰਬਰ ਆ ਜੀ।
ਜੀ, ਜੀ।
ਪਿੰਡ ਸਭਰਾਵਾ ਜੀ, ਬਾਬੇ ਕਾਲੇ ਸ਼ਾਹ ਦੇ ਲਾਗੇ ਰਹਿੰਦਾ।
ਕਿਸ ਤਰ੍ਹਾਂ ਦੀ ਮਦਦ ਕਰਨ ਲੋਕ ਤੁਹਾਡੀ?
ਅਸੀਂ ਇਹੋ ਹੀ ਮਦਦ ਚਾਹੁੰਦੇ ਹਾਂ ਜੀ, ਕੋਈ ਕੁੱਲਾ ਕਮਰਾ ਬਣ ਜਾਵੇ ਤੇ ਆਹ ਚਾਰ ਦੀਵਾਰੀ ਬਣੀ ਜਾਵੇ, ਮਦਦ ਇਹੋ ਹੀ ਚਾਹੁੰਦੇ ਹਾਂ ਜੀ, ਹੋਰ ਕੁਛ ਨਹੀਂ ਚਾਹੁੰਦੇ।
ਸੋ ਆਪਾਂ ਮਾਤਾ ਜੀ ਦੇ ਨਾਲ ਵੀ ਗੱਲਬਾਤ ਕਰਦੇ ਹਾਂ, ਮਾਤਾ ਜੀ ਤੋਂ ਵੀ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਮਾਤਾ ਜੀ, ਤੁਹਾਡਾ ਕੀ ਨਾਂ ਆ?
ਰਾਜ।
ਰਾਜ। ਤੇ ਬੱਚੇ ਦੀ ਉਮਰ ਕਿੰਨੀ ਕੁ ਸੀ ਲਗਭਗ ਇਹਦੀ? 13-14 ਸਾਲ ਹੈ ਨਾ?
ਹਾਂਜੀ।
ਇੰਨੀ ਕੁ ਦੱਸੀ ਤੁਸੀਂ?
ਹਾਂ।
ਤੇ ਤੁਸੀਂ ਕੀ ਕੰਮ ਕਰਦੇ ਹੋ?
ਅਸੀਂ ਤਾਂ ਦਿਹਾੜੀ ਦਿਹੂੜੀ ਮਾੜੀ ਮੋਟੀ।
ਦਿਹਾੜੀ ਧੱਪਾ ਕਰਦੇ ਹੋ। ਤੇ ਕਿੰਨਾ ਚਿਰ ਹੋ ਗਿਆ ਇਸ ਤਰ੍ਹਾਂ ਹਾਲਾਤ ਰਹਿੰਦਿਆਂ ਨੂੰ?
ਜਿਉਂ ਇੱਥੇ ਆਏ ਇਸ ਤਰ੍ਹਾਂ ਹੀ ਹਾਲ ਚੱਲੀ ਜਾਂਦੇ। ਪਹਿਲਾਂ ਕਾਕਾ ਪੜ੍ਹਾਉਂਦੇ ਰਹੇ, ਮੁੜ ਕੇ ਕਾਕੇ ਤੋਂ ਬਾਅਦ ਇਹ ਢਿੱਲਾ ਹੋ ਗਿਆ। ਉਹਦੇ ਮਗਰ ਪੈਸਾ ਧੇਲਾ ਲਾਉਂਦੇ ਰਹੇ।
ਕਿੰਨਾ ਕੁ ਚਿਰ ਬਿਮਾਰ ਰਿਹਾ ਇਹ?
ਇਹ ਵਾਹਵਾ 3-4 ਮਹੀਨੇ ਇਸ ਤਰ੍ਹਾਂ ਹੀ ਰਿਹਾ। ਪਹਿਲਾਂ ਵਾਹਵਾ ਤੁਰਿਆ ਫਿਰਦਾ, ਜੇ ਦਵਾ ਖਵਾਈ ਜਾਂਦੇ ਨੇ ਤੇ ਉਸ ਤਰ੍ਹਾਂ ਮੁੜ ਕੇ ਜ਼ਿਆਦਾ ਢਿੱਲਾ ਹੋ ਗਿਆ।
ਹਰ ਮਾਂ ਬਾਪ ਦਾ ਸੁਪਨਾ ਹੁੰਦਾ ਸਾਡਾ ਬੱਚਾ ਜਵਾਨ ਹੋਊਗਾ, ਹਨਾ?
ਹਾਂ।
ਤੇ ਉਹ ਸਾਡਾ ਵੱਡਾ ਬੁਢਾਪੇ ਦਾ ਸਹਾਰਾ ਬਣੂਗਾ। ਅੱਜ ਹੁਣ ਬੱਚਾ ਦੁਨੀਆ ਤੋਂ ਤੁਰ ਕੇ ਆਉਂਦਾ, ਮਨ 'ਚ ਫਿਰ ਦੁੱਖ ਤਾਂ ਆਉਂਦਾ ਹੀ ਹੈ ਨਾ।
ਹਾਂ, ਬਹੁਤ।
ਯਾਦ ਕਰਦੇ ਹੋ ਉਹਨੂੰ? ਸੋ ਤੁਸੀਂ ਦੇਖ ਸਕਦੇ ਹੋ ਕਿ ਮਾਤਾ ਜੀ ਵੀ ਭਾਵੁਕ ਹੋ ਗਏ ਨੇ ਤੇ ਸਾਡਾ ਮਕਸਦ ਇਹ ਨਹੀਂ ਵੀ ਕਿਸੇ ਨੂੰ ਅਸੀਂ ਉਹਦੇ ਜ਼ਖਮਾਂ ਤੇ ਉਹਨਾਂ ਨੂੰ ਖਰੀਦੀਏ, ਪਰ ਇੱਕ ਹਾਲਾਤ ਯਾਰ ਦੱਸਣੇ ਬਹੁਤ ਜ਼ਰੂਰੀ ਸੀਗੇ ਕਿ ਮਾਤਾ ਜੀ ਵੀ ਓਨੇ ਸੁਹਿਰਦ ਨਹੀਂ ਹੈਗੇ ਕਿ ਆਪਣੀ ਗੱਲਬਾਤ ਪੂਰੀ ਰੱਖ ਸਕਣ। ਇਹ ਪਰਿਵਾਰ ਦੇ ਹਾਲਾਤ ਅਸੀਂ ਤੁਹਾਨੂੰ ਦੱਸੇ ਨੇ, ਭਾਈ ਸਾਹਿਬ ਤੋਂ ਮੋਬਾਈਲ ਆਪਾਂ ਲੈ ਲਿਆ ਤੇ ਇੱਕ ਅਸੀਂ ਉਹਨਾਂ ਦਾਨੀ ਵੀਰਾਂ ਨੂੰ ਜ਼ਰੂਰ ਗੁਜ਼ਾਰਿਸ਼ ਕਰਾਂਗੇ ਕਿ ਯਾਰ ਇਸ ਪਰਿਵਾਰ ਦੀ ਮਦਦ ਜ਼ਰੂਰ ਕਰੋ। ਇਹ ਪਿੰਡ ਸਭਰਾ ਵਾ, ਹਰੀਕੇ ਪੱਤਣ ਦੇ ਬਿਲਕੁਲ ਨੇੜੇ ਤੇੜੇ ਇਹ ਪਿੰਡ ਪੈਂਦਾ, ਸਭਰਾ ਪਿੰਡ, ਜਿੱਥੇ ਸ਼ਾਮ ਸਿੰਘ ਅਟਾਰੀ ਵਾਲਾ ਜਿਹੜਾ ਮਹਿਲ ਸੀਗਾ, ਜਿੱਥੇ ਅਖੀਰ ਤੇ ਜਾ ਕੇ ਸਿੱਖ ਕੌਮ ਦਾ ਆਖਰੀ ਥੰਮ੍ਹ ਡਿੱਗਿਆ ਸੀ ਸਭਰਾ ਪਿੰਡ ਦੇ ਵਿੱਚ। ਇਹ ਉਹੀ ਸਭਰਾ ਪਿੰਡ ਹੈ ਤੇ ਜ਼ਰੂਰ ਇਸ ਪਰਿਵਾਰ ਦੀ ਮਦਦ ਕਰੋ। ਬਿਲਕੁਲ ਇਹ ਇੱਥੇ ਪੀਰਾਂ ਦੀ ਜਗ੍ਹਾ ਹੈ, ਬਾਬਾ ਕਾਲਾ ਮਾਰ ਜੀ, ਬਾਬਾ ਕਾਲੇ ਸ਼ਾਹ ਜੀ, ਬਾਬੇ ਕਾਲੇ ਸ਼ਾਹ ਦੀ ਜਗ੍ਹਾ ਹੈ, ਉੱਥੇ ਇਹ ਪਰਿਵਾਰ ਰਹਿੰਦਾ ਹੈ ਤੇ ਜ਼ਰੂਰ ਇਸ ਪਰਿਵਾਰ ਦੀ ਮਦਦ ਕਰੋ ਤੇ ਤਾਂ ਜੋ ਇਹ ਵੀ ਆਪਣੀ ਜ਼ਿੰਦਗੀ ਨੂੰ ਹੋਰ ਵਧੀਆ ਤਰੀਕੇ ਨਾਲ ਜੀ ਸਕਣ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਵੇਖਦੇ ਰਹੋ। ਧੰਨਵਾਦ ਜੀ।